ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ,
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਰਾਗ ਮਹੱਲਾ ਪੰਜਵਾ ਘਰ ਛੇਵਾ। ਕਰਨ ਕਾਰਨ ਏਕ ਉਹੀ, ਜਿਨ ਕੀਆ ਆਕਾਰ। ਤਿਸਹਿ ਧਿਆਵਹੁ ਮਨ ਮੇਰੇ, ਸਰਬ ਕੋ ਆਧਾਰ। ਗੁਰ ਕੇ ਚਰਨ ਮਨ ਮਹਿ ਧਿਆਇ, ਛੋੜ ਸਗਲ ਸਿਆਣਪਾ, ਸਾਚ ਸ਼ਬਦ ਲਿਵ ਲਾਇ। ਰਹਾਉ। ਦੁਖ ਕਲੇਸ਼ ਨ ਭਉ ਵਿਆਪੈ, ਗੁਰ ਮੰਤਰ ਹਿਰਦੈ ਹੋਇ। ਕੋਟ ਜਤਨਾ ਕਰ ਰਹੇ, ਗੁਰ ਬਿਨ ਤਰਿਓ ਨ ਕੋਇ। ਦੇਖ ਦਰਸ਼ਨ ਮਨ ਸਾਧਾਰੈ।
ਇਹ ਜਿਹੜਾ ਮਨ ਮਨਸਾ ਆਧਾਰ ਹੈ, ਮਨਸਾ ਨਹੀਂ ਕਹਿ ਦੇਣਾ, ਥੋੜਾ ਜਿਹਾ ਨਖੇਰ ਕੇ ਪੜਨਾ। ਦੇਖ ਦਰਸ਼ਨ ਮਨ ਸਾਧਾਰੈ।
ਦੇਖ ਦਰਸ਼ਨ ਮਨ ਸਾਧਾਰੈ।
ਇਹ ਥੋੜਾ ਜਿਹਾ ਰੁੱਕ ਕੇ ਬੋਲਾਂਗੇ ਨਾ, ਫੇਰ ਜਿੱਥੇ ਵੀ ਆਵੇ ਇਹ ਮਨ ਦੇ ਨਾਲ ਸਾਧਾਰ ਆਵੇ, ਉਹ ਥੋੜਾ ਜਿਹਾ ਨਖੇਰ ਕੇ ਪੜਨਾ।
ਦੇਖ ਦਰਸ਼ਨ ਮਨ ਸਾਧਾਰੈ, ਪਾਪ ਸਗਲੇ ਜਾਹਿ। ਹਉ ਤਿਨ ਕੈ ਬਲਿਹਾਰਣੈ, ਜੇ ਗੁਰ ਕੀ ਪੈਰੀ ਪਾਹਿ। ਸਾਧ ਸੰਗਤ ਮਨ ਵਸੈ।
ਸਾਧ ਸੰਗਤ, ਇੱਥੇ ਯਮਕ ਲੱਗ ਜੇਗੀ। ਸਾਧ ਸੰਗਤ ਮਨ ਵਸੈ।
ਸਾਧ ਸੰਗਤ ਮਨ ਵਸੈ, ਸਾਚ ਹਰ ਕਾ ਨਾਉ। ਸੇ ਵਡ ਭਾਗੀ ਨਾਨਕਾ, ਜਿਨਾ ਮਨ ਇਹੋ ਭਾਵ।
ਸ੍ਰੀ ਰਾਗ ਮਹੱਲਾ ਪੰਜਵਾ। ਸੰਚ ਹਰ ਧਨ ਪੂਜ ਸਤਿਗੁਰ, ਛੋੜ ਸਗਲ ਵਿਕਾਰ।
ਹਾਂਜੀ, ਸੰਚ ਹਰ ਧਨ ਇੱਥੇ ਠਮਕ ਹੈ, ਪੂਜ ਸਤਿਗੁਰ ਇੱਥੇ ਵਿਸਰਾਮ ਹੈ, ਛੋੜ ਸਗਲ ਵਿਕਾਰ।
ਜਿਨ ਤੂੰ ਸਾਜ ਸਵਾਰਿਆ, ਹਰ ਸਿਮਰ ਹੋਇ ਉਧਾਰ। ਜਪ ਮਨ ਨਾਮ ਏਕ ਅਪਾਰ, ਪ੍ਰਾਨ ਮਨ ਤਨ ਜਿਨਹਿ ਦੀਆ, ਹਿਰਦੇ ਕਾ ਆਧਾਰ। ਰਹਾਉ। ਕਾਮ ਕ੍ਰੋਧ ਅਹੰਕਾਰ ਮਾਤੇ, ਵਿਆਪਿਆ ਸੰਸਾਰ।
ਮਾਤੇ ਪਦ ਕਸ ਕੇ ਉਚਾਰਨ ਕਰਨਾ ਹੈ।
ਪਉ ਸੰਤ ਸਰਣੀ ਲਾਗ ਚਰਣੀ, ਮਿਟੈ ਦੂਖ ਅੰਧਾਰ। ਸਤ ਸੰਤੋਖ ਦਇਆ ਕਮਾਵੈ, ਏਹ ਕਰਣੀ ਸਾਰ। ਆਪ ਛੋੜ ਸਭ ਹੋਇ ਰੇਣਾ, ਜਿਸ ਦੇ ਪ੍ਰਭ ਨਿਰੰਕਾਰ।
ਜੋ ਦੀਸੈ ਸੋ ਸਗਲ ਤੂੰ ਹੈ ਪਸਰਿਆ ਪਾਸਾਰ। ਕਹੁ ਨਾਨਕ ਗੁਰ ਭਰਮ ਕਾਟਿਆ।
ਇਹ ਧਿਆਨ ਨਾਲ ਪਾਠ ਉਚਾਰਨ ਕਰਨਾ ਹੈ, ਗੁਰ ਭਰਮ ਨਹੀਂ ਕਹਿ ਦੇਣਾ। ਕਹੋ ਨਾਨਕ ਗੁਰ ਭਰਮ ਕਾਟਿਆ, ਯਾਨੀ ਗੁਰ ਤੋਂ ਬਾਅਦ ਵੀ ਥੋੜਾ ਜਿਹਾ ਠਹਿਰਾ ਦੇਣਾ ਹੈ, ਗੁਰ ਤੋਂ ਪਹਿਲਾਂ ਵੀ ਥੋੜਾ ਜਿਹਾ ਠਹਿਰਾ ਦੇਣਾ ਹੈ। ਤੇ ਪਿੱਛੇ ਪਾਠ ਆਇਆ ਜੋ ਦੀਸੈ ਸੋ ਸਗਲ ਤੂੰ ਹੈ, ਇਹ ਪਦਛੇਦ ਪੋਥੀਆਂ ਤੇ ਵੱਖਰਾ ਲਿਖਿਆ ਹੋਇਆ ਤੂੰ ਹੈ ਪਾਠ, ਇਕੱਠਾ ਹੀ ਪਾਠ ਉਚਾਰਨ ਕਰਨਾ ਹੈ। ਜੋ ਦੀਸੈ ਸੋ ਸਗਲ ਤੂੰ ਹੈ ਪਸਰਿਆ ਪਾਸਾਰ, ਕਹੋ ਨਾਨਕ ਗੁਰ ਭਰਮ ਕਾਟਿਆ। ਗੁਰੂ ਨੇ ਭਰਮ ਕੱਟਿਆ ਹੈ, ਗੁਰੂ ਦਾ ਭਰਮ ਨਹੀਂ।
ਜੋ ਦੀਸੈ ਸੋ ਸਗਲ ਤੂੰ ਹੈ ਪਸਰਿਆ ਪਾਸਾਰ। ਕਹੁ ਨਾਨਕ ਗੁਰ ਭਰਮ ਕਾਟਿਆ ਸਗਲ ਬ੍ਰਹਮ ਵਿਚਾਰ।
ਸ੍ਰੀ ਰਾਗ ਮਹੱਲਾ ਪੰਜਵਾ। ਦੁਕ੍ਰਿਤ ਸੁਕ੍ਰਿਤ ਮੰਦੇ।
ਹਾਂਜੀ, ਇਹਨੂੰ ਦੁਕ੍ਰਿਤ ਸੁਕ੍ਰਿਤ ਮੰਦੇ ਇੱਥੇ ਵਿਸਰਾਮ ਲਾਉਣਾ ਹੈ। ਦੋ ਕਿਰਤ ਸੋ ਕਿਰਤ ਹੋੜੇ ਲਾ ਕੇ ਤੇ ਰਾਰੇ ਪੂਰੇ ਨਹੀਂ ਲਾ ਕੇ ਉਚਾਰਨ ਕਰਨਾ, ਇਸੇ ਤਰ੍ਹਾਂ ਸ਼ੁੱਧ ਉਚਾਰਨ ਕਰਨਾ ਹੈ। ਦੁਕ੍ਰਿਤ ਸੁਕ੍ਰਿਤ ਮੰਦੇ।
ਦੁਕ੍ਰਿਤ ਸੁਕ੍ਰਿਤ ਮੰਦੇ ਸੰਸਾਰ ਸਗਲਾਣਾ। ਦੁਹੂ ਤੇ ਰਹਿਤ ਭਗਤ ਹੈ ਕੋਈ ਵਿਰਲਾ ਜਾਣਾ।
ਇਹ ਵਿਸਰਾਮ ਇਸੇ ਤਰ੍ਹਾਂ ਲਾਉਣਾ ਹੈ। ਦੁਹੂ ਦੁਹੂ ਤੇ ਰਹਿਤ, ਇੱਥੇ ਠਮਕ ਹੈ। ਦੁਹੂ ਤੇ ਰਹਿਤ ਭਗਤ ਹੈ, ਇੱਥੇ ਵਿਸਰਾਮ ਹੈ। ਕੋਈ ਵਿਰਲਾ ਜਾਣਾ।
ਠਾਕੁਰ ਸਰਬੇ ਸਮਾਣਾ। ਕਿਆ ਕਹ ਸੁਣੋ ਸੁਆਮੀ।
ਕਿਆ ਕਹੋ ਸੁਣਾਓ ਸੁਆਮੀ।
ਕਿਆ ਕਹ ਸੁਣੋ ਸੁਆਮੀ, ਤੂੰ ਵੱਡ ਪੁਰਖ ਸੁਜਾਣਾ। ਰਹਾਉ। ਮਾਨ ਅਭਿਮਾਨ ਮੰਦੇ ਸੋ ਸੇਵਕ ਨਾਹੀ। ਤਤ ਸਮਦਰਸੀ ਸੰਤਹ ਕੋਈ ਕੋਟ ਮੰਦਾਹੀ। ਕਹਿਨ ਕਹਾਵਨ ਇਹੋ ਕੀਰਤ ਕਰਲਾ। ਕਥਨ ਕਹਿਨ ਤੇ ਮੁਕਤਾ ਗੁਰਮੁਖ ਕੋਈ ਵਿਰਲਾ। ਗਤ ਅਵਿਗਤ ਕਛ ਨਦਰ ਨ ਆਇਆ।
ਅਵਿਗਤ ਬਿਹਾਰੀ ਨਹੀਂ ਲਾਉਣੀ। ਗਤ ਅਵਗਤ ਕਛ ਨਦਰ ਨਾ ਆਇਆ। ਕਛ ਪੂਲਾ ਹੀ ਬੋਲਣਾ, ਇਹਨੂੰ ਕਛ ਨਹੀਂ ਕਹਿ ਦੇਣਾ।
ਗਤ ਅਵਿਗਤ ਕਛ ਨਦਰ ਨ ਆਇਆ। ਸੰਤਨ ਕੀ ਰੇਣ ਨਾਨਕ ਦਾਨ ਪਾਇਆ।
ਨਾਨਕ ਦਾਨ ਪਾਇਆ।
ਸ੍ਰੀ ਰਾਗ ਮਹੱਲਾ ਪੰਜਵਾ। ਘਰ ਸਤਵਾ। ਤੇਰਾ ਭਰੋਸਾ ਪਿਆਰੇ ਮੈਂ ਲਾਡ ਲਡਾਇਆ।
ਲਡਾਇਆ ਪੋਲਾ ਹੀ ਬੋਲਣਾ। ਤੇਰੇ ਭਰੋਸਾ ਪਿਆਰੇ ਮੈਂ ਲਾਡ ਲਡਾਇਆ।
ਤੇਰੇ ਭਰੋਸੈ ਪਿਆਰੇ ਮੈਂ ਲਾਡ ਲਡਾਇਆ, ਭੂਲਹਿ ਚੂਕੈ ਬਾਰਿਕ ਤੂੰ ਹਰ ਪਿਤਾ ਮਾਇਆ। ਸੁਹੇਲਾ ਕਹਿਨ ਕਹਾਵਨ।
ਸੁਹੀਲਾ ਥੋੜਾ ਜਿਹਾ ਕੱਸ ਕੇ ਉਚਾਰਨ ਕਰਨਾ ਹੈ। ਸੁਹੀਲਾ ਕਹਿਨ ਕਹਾਵਨ।
ਤੇਰਾ ਬਿਖਮ ਭਾਵਨ ਰਹਾਉ। ਹਉ ਮਾਨ ਤਾਨ ਕਰੋ ਤੇਰਾ, ਹਉ ਜਾਣੋ ਆਪਾ। ਸਭ ਹੀ ਮੱਧ ਸਭਹਿ ਤੇ ਬਾਹਰ, ਬੇਮੁਹਤਾਜ ਬਾਪਾ।
ਇਹ ਬੇਮੁਹਤਾਜ, ਮੁਹਤਾਜ ਹੋੜਾ ਲਾ ਕੇ ਨਹੀਂ ਔਂਕੜ ਹੈ, ਜਿਹਦੀ ਆਵਾਜ਼ ਸੂਖਸ਼ਮ ਉਚਾਰਨ ਕਰਨੀ ਹੈ। ਬੇਮੁਹਤਾਜ ਬਾਪਾ।
ਸਭ ਹੀ ਮੱਧ ਸਭਹਿ ਤੇ ਬਾਹਰ, ਬੇਮੁਹਤਾਜ ਬਾਪਾ। ਪਿਤਾ ਹਉ ਜਾਣੋ ਨਾਹੀ।
ਇਹ ਧਿਆਨ ਨਾਲ ਜ਼ਰੂਰ ਯਮਕ ਲਾਉਣੀ ਹੈ। ਪਿਤਾ ਹਉ ਨਹੀਂ ਕਹਿ ਦੇਣਾ, ਪਿਤਾ ਹਉ ਜਾਨੋ ਨਾਹੀ।
ਪਿਤਾ ਹਉ ਜਾਣੋ ਨਾਹੀ, ਤੇਰੀ ਕਵਣ ਜੁਗਤਾ। ਬੰਧਨ ਮੁਕਤ ਸੰਤਹੁ, ਮੇਰੀ ਰਾਖੈ ਮਮਤਾ। ਭਏ ਕਿਰਪਾਲ ਠਾਕੁਰ, ਰਹਿਓ ਆਵਣ ਜਾਣਾ।
ਇਹ ਭਏ ਕਿਰਪਾਲ ਠਾਕੁਰ, ਕੱਕੇ ਦੇ ਔਂਕੜ ਉਚਾਰਨ ਕਰਨਾ ਹੈ। ਕਿਤੇ ਕਿਤੇ ਠਾਕੁਰ ਵੀ ਆ ਜਾਂਦਾ, ਬਹੁਤੇ ਤਾਂ ਜ਼ਿਆਦਾ ਠਾਕੁਰ ਹੀ ਆਉਂਦਾ ਔਂਕੜ ਦੇ ਨਾਲ।
ਗੁਰ ਮਿਲ ਨਾਨਕ ਪਾਰ ਬ੍ਰਹਮ ਪਛਾਣਾ।
ਸ੍ਰੀ ਰਾਗ ਮਹੱਲਾ ਪੰਜਵਾ ਘਰ ਪਹਿਲਾ। ਸੰਤ ਜਨਾ ਮਿਲ ਭਾਈਆ, ਕਟਿਅੜਾ ਜਮਕਾਲ। ਸੱਚਾ ਸਾਹਿਬ ਮਨ ਉਠਾ, ਹੋਆ ਖਸਮ ਦਇਆਲ। ਪੂਰਾ ਸਤਿਗੁਰ ਭੇਟਿਆ, ਬਿਨਸਿਆ ਸਭ ਜੰਜਾਲ। ਮੇਰੇ ਸਤਿਗੁਰਾ ਹਾ ਤੁਧ ਵਿਟਹ ਕੁਰਬਾਨ, ਤੇਰੇ ਦਰਸ਼ਨ ਕਾ ਬਲਿਹਾਰਣੈ। ਤੁਸ ਦਿੱਤਾ ਅੰਮ੍ਰਿਤ ਨਾਮ ਰਹਾਉ। ਜਿਨ ਤੂੰ ਸੇਵਿਆ ਭਾਵ ਕਰ।
ਹਾਂਜੀ, ਜੇਨ ਤੇ ਯਮਕ ਲਾ ਦੇਣੀ ਹੈ। ਜੇਨ ਤੂੰ ਸੇਵਿਆ ਭਾਵ ਕਰ, ਜਿਨ ਤੂੰ ਨਹੀਂ ਕਹਿਣਾ।
ਜਿਨ ਤੂੰ ਸੇਵਿਆ ਭਾਵ ਕਰ, ਸੇਈ ਪੁਰਖ ਸੁਜਾਨ। ਤਿਨ
ਸੁਜਾਨ ਨੰਨਾ ਨਾਣਾ ਨਹੀਂ ਹੈ।
ਜਿਨ ਤੂੰ ਸੇਵਿਆ ਭਾਵ ਕਰ, ਸੇਈ ਪੁਰਖ ਸੁਜਾਨ। ਤਿਨਾ ਪਿਛੈ ਛੁੱਟੀਐ, ਜਿਨ ਅੰਦਰ ਨਾਮ ਨਿਧਾਨ।
ਅੰਦਰ ਨਾਮ ਨਹੀਂ, ਜਿਨ ਅੰਦਰ।
ਨਾਮ ਨਿਧਾਨ।
ਤਿਨਾ ਪਿਛੈ ਛੁੱਟੀਐ ਜਿਨ ਅੰਦਰ ਨਾਮ ਨਿਧਾਨ। ਗੁਰ ਜੇਵਡ ਦਾਤਾ ਕੋ ਨਹੀਂ।
ਗੁਰ ਜੇਵਡ ਦਾਤਾ, ਇੱਥੇ ਠਮਕ ਲਾ ਦੇਣੀ ਹੈ। ਗੁਰ ਜੇਵਡ ਦਾਤਾ ਕੋ ਨਹੀਂ।
ਗੁਰ ਜੇਵਡ ਦਾਤਾ ਕੋ ਨਹੀਂ, ਜਿਨ ਦਿੱਤਾ ਆਤਮ ਦਾਨ, ਆਏ ਸੇ ਪਰਵਾਣ ਹੈ।
ਇਹ ਵੀ ਆਏ ਤੇ ਯਮਕ ਲਾ ਦੇਣੀ ਹੈ। ਆਏ ਸੇ ਪ੍ਰਵਾਨ ਹੈ।
ਜਿਨ ਗੁਰ ਮਿਲਿਆ ਸੁਭਾਇ, ਸੱਚੇ ਸੇਤੀ ਰਤਿਆ, ਦਰਗਹਿ ਬੈਸਣ ਜਾਇ। ਕਰਤੇ ਹੱਥ ਵਡਿਆਈਆ, ਪੂਰਬ ਲਿਖਿਆ ਪਾਇ। ਸੱਚ ਕਰਤਾ ਸੱਚ ਕਰਨਹਾਰ, ਸੱਚ ਸਾਹਿਬ ਸੱਚ ਟੇਕ। ਸੱਚੋ ਸੱਚ ਵਖਾਣੀਐ, ਸੱਚੋ ਬੁੱਧ ਵਿਵੇਕ। ਸਰਬ ਨਿਰੰਤਰ ਰਵ ਰਹਿਆ, ਜਪ ਨਾਨਕ ਜੀਵੈ ਏਕ।
ਸਰਬ ਬੱਬੇ ਨਾਲ ਉਚਾਰਨ ਕਰਨਾ, ਸਰਬ ਨਹੀਂ ਕਹਿ ਦੇਣਾ। ਸਰਬ ਨਿਰੰਤਰ ਰਵ ਰਹਿਆ, ਜਪ ਨਾਨਕ ਜੀਵੈ ਏਕ।
ਸ੍ਰੀ ਰਾਗ ਮਹੱਲਾ ਪੰਜਵਾ। ਗੁਰ ਪਰਮੇਸ਼ਰ ਪੂਜੀਐ।
ਇਹ ਧਿਆਨ ਨਾਲ ਉਚਾਰਨ ਕਰਨਾ, ਜ਼ਿਆਦਾ ਤਾਂ ਪਰਮੇਸ਼ਰ ਹੀ ਆਉਂਦਾ, ਪਰ ਇੱਕ ਦੋ ਵਾਰੀ, ਦੋ ਤਿੰਨ ਵਾਰੀ ਨਾ ਪਰਮੇਸ਼ਰ ਸੱਸੇ ਔਂਕੜ ਹੈ, ਇਹ ਉਚਾਰਨ ਕਰਨਾ। ਇਸ ਕਰਕੇ ਗੁਰ ਪਰਮੇਸ਼ਰ ਪੂਜੀਐ।
ਗੁਰ ਪਰਮੇਸ਼ਰ ਪੂਜੀਐ, ਮਨ ਤਨ ਲਾਏ ਪਿਆਰ। ਸਤਿਗੁਰ ਦਾਤਾ ਜੀ ਕਾ, ਸਭ ਸੈ ਦੇ ਆਧਾਰ। ਸਤਿਗੁਰ ਬਚਨ ਕਮਾਵਣੇ।
ਇਹ ਵਾਵਾ ਜਿਹੜਾ ਨਾ ਵਿੱਚ ਥੋੜਾ ਜਿਹਾ ਸ਼ੁੱਧ ਉਚਾਰਨ ਕਰਨਾ। ਕਮਾਵਣੇ, ਸਤਿਗੁਰ ਬਚਨ ਕਮਾਵਣੇ।
ਸਤਿਗੁਰ ਬਚਨ ਕਮਾਵਣੇ, ਸੱਚਾ ਇਹੋ ਵਿਚਾਰ। ਬਿਨ ਸਾਧੂ ਸੰਗਤ ਰਤਿਆ, ਮਾਇਆ ਮੋਹ ਸਭ ਛਾਰ। ਮੇਰੇ ਸਾਜਨ ਹਰ ਹਰ ਨਾਮ ਸਮਾਲ।
ਜਿਹੜਾ ਸਾਜਨ ਹੈ ਨਾ, ਇਹ ਥੋੜਾ ਜਿਹਾ ਕਸ ਕੇ ਹੀ ਉਚਾਰਨ ਕਰੀਦਾ। ਮੇਰੇ ਸਾਜਨ ਹਰ ਹਰ ਨਾਮ ਸਮਾਲ, ਸਾਜਨ ਨਹੀਂ ਕਹਿਣਾ।
ਮੇਰੇ ਸਾਜਨ ਹਰ ਹਰ ਨਾਮ ਸਮਾਲ। ਸਾਧੂ ਸੰਗਤ ਮਨ ਵਸੈ, ਪੂਰਨ ਹੋਵੈ ਕਾਲ। ਰਹਾਉ। ਗੁਰ ਸਮਰੱਥ ਅਪਾਰ ਗੁਰ, ਵਡਭਾਗੀ ਦਰਸ਼ਨ ਹੋਏ। ਗੁਰ ਅਗੋਚਰ ਨਿਰਮਲਾ, ਗੁਰ ਜੇ ਵੱਡ ਅਵਰ ਨ ਕੋਏ। ਗੁਰ ਕਰਤਾ ਗੁਰ ਕਰਨਹਾਰ, ਗੁਰਮੁਖ ਸੱਚੀ ਸੋਏ। ਗੁਰ ਤੇ ਬਾਹਰ ਕਿਛ ਨਹੀਂ, ਗੁਰ ਕੀਤਾ ਲੋੜੇ ਸੋ ਹੋਏ।
ਗੁਰ ਇੱਥੇ ਯਮਕ ਲੱਗ ਜਾਣੀ ਹੈ। ਗੁਰ ਕੀਤਾ ਲੋੜੇ ਸੋ ਹੋਏ।
ਗੁਰ ਤੇ ਬਾਹਰ ਕਿਛ ਨਹੀਂ, ਗੁਰ ਕੀਤਾ ਲੋੜੇ ਸੋ ਹੋਏ। ਗੁਰ ਤੀਰਥ ਗੁਰ ਪਾਰਜਾਤ, ਗੁਰ ਮਨਸਾ ਪੂਰਨਹਾਰ।
ਗੁਰ ਮਨਸਾ ਨੀ, ਗੁਰ ਤੇ ਯਮਕ ਹੈ, ਗੁਰ ਮਨਸਾ ਪੂਰਨ ਹਾਰ।
ਗੁਰ ਤੀਰਥ ਗੁਰ ਪਾਰਜਾਤ, ਗੁਰ ਮਨਸਾ ਪੂਰਨਹਾਰ। ਗੁਰ ਦਾਤਾ ਹਰ ਨਾਮ ਦੇ, ਉਧਰਹਿ ਸਭ ਸੰਸਾਰ। ਗੁਰ ਸਮਰੱਥ ਗੁਰ ਨਿਰੰਕਾਰ, ਗੁਰ ਊਚਾ ਅਗਮ ਅਪਾਰ।
ਇਹ ਵੀ ਗੁਰ ਤੇ ਯਮਕ ਲਾਉਣੀ ਹੈ, ਗੁਰ ਉੱਚਾ ਅਗਮ ਅਪਾਰ।
ਗੁਰ ਕੀ ਮਹਿਮਾ ਅਗਮ ਹੈ।
ਗੁਰ ਕੀ ਮਹਿਮਾ ਅਗਮ ਹੈ।
ਗੁਰ ਕੀ ਮਹਿਮਾ ਅਗਮ ਹੈ, ਕਿਆ ਕਥੇ ਕਥਨਹਾਰ।
ਇਹ ਪਾਠ ਪੁਰਾਤਨ ਕਥਾ ਸੰਪਰਦਾ ਦੇ ਵਿੱਚ ਕਰਾਇਆ ਜਾਂਦਾ ਹੈ। ਪੁਰਾਤਨ ਸਰੂਪਾਂ 'ਚ ਕਥਾ ਪਾਠ ਆਇਆ ਹੈ, ਦਲਾਵਾਂ ਦੇ ਨਾਲ ਸ਼ੁੱਧ ਪਾਠ ਹੈ। ਗੁਰ ਕੀ ਮਹਿਮਾ ਅਗਮ ਹੈ, ਕਿਆ ਕਥਾ ਕਥਨ ਹਾਰ।
ਜਿਤੜੇ ਫਲ ਮਨ ਬਾਛੀਐ, ਤਿਤੜੇ ਸਤਿਗੁਰ ਪਾਸ।
ਇਹ ਜਿਤੜੇ ਤਿਤੜੇ ਪੋਲੇ ਨਹੀਂ ਬੋਲਨੇ, ਥੋੜੇ ਜਿਹੇ ਕੱਸ ਕੇ ਉਚਾਰਨ ਕਰਨਾ ਹੈ। ਜਿਤੜੇ ਫਲ ਮਨ ਬਾਛੀਐ, ਬਾਛੀਐ ਨਹੀਂ ਕਹਿ ਜਾਣਾ, ਹਾਹਾ ਵੀ ਹੈ ਅੱਗੇ, ਬਾਛੀਐ ਤਿਤੜੇ ਸਤਿਗੁਰ ਪਾਸ।
ਪੂਰਬ ਲਿਖੇ ਪਾਵਣੇ, ਸਾਚ ਨਾਮ ਦੇ ਰਾਸ। ਸਤਿਗੁਰ ਸਰਣੀ ਆਇਆ।
ਇਹ ਆ ਦੇ ਅਖੀਰਲੇ ਐੜੇ ਦੇ ਕੰਨੇ ਉੱਤੇ ਬਿੰਦੀ ਲਾਉਣੀ ਹੈ, ਪਹਿਲੇ ਐੜੇ ਕੰਨੇ ਉੱਤੇ ਬਿੰਦੀ ਨਹੀਂ ਲਾਉਣੀ। ਆਇਆ ਸਤਿਗੁਰ ਸਰਣੀ ਆਇਆ ਬਾਹੁੜ ਨਹੀਂ ਬਿਨਾਸ਼, ਇਉਂ ਨਹੀਂ ਕਹਿਣਾ ਆਇਆ, ਇਹਦੇ ਤਿੰਨ ਲੱਗ ਜਾਣਗੀਆਂ, ਆ ਏ ਆ, ਤਿੰਨ ਬਿੰਦੀਆਂ ਨਹੀਂ ਲਾਉਣੀਆਂ, ਇੱਕ ਲਾਉਣੀ ਹੈ।
ਸਤਿਗੁਰ ਸਰਣੀ ਆਇਆ, ਬਾਹੁੜ ਨਹੀਂ ਬਿਨਾਸ਼। ਹਰ ਨਾਨਕ ਕਦੇ ਨਾ ਵਿਸਰੋ।
ਹਰ ਨਾਨਕ ਕਦੇ ਨਾ ਵਿਸਰਾਓ।
ਹਰ ਨਾਨਕ ਕਦੇ ਨਾ ਵਿਸਰੋ, ਇਹੋ ਜੀਉ ਪਿੰਡ ਤੇਰਾ ਸਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।